ਸਾਰਿਆਂ ਨਾਲੋਂ ਜ਼ਿਆਦਾ ਆਹ ਬੂਟਿਆਂ ਨੇ ਆਪਾਂ ਨੂੰ ਪ੍ਰਭਾਵਿਤ ਕੀਤਾ ਹੈਗਾ। ਇਹ ਆਪਣਾ ਹੈਗਾ ਚੀਕੂ ਦਾ ਬੂਟਾ ਤੇ ਵੈਰਾਈਟੀ ਹੈਗੀ ਆ ਕਾਲਾ ਪੱਤੀ। ਬੇਸ਼ੱਕ ਇਹਨੇ ਸਮਾਂ ਲੈਤਾ ਗਾ, ਪਰ ਗਰੋਥ ਤੇ ਫਲ ਇਹਦਾ ਬਾ ਕਮਾਲ ਆ ਜੀ। ਬਿਲਕੁਲ ਬਹੁਤ ਸੋਹਣੇ ਨਤੀਜੇ ਜਿਹੜੇ ਇਹਦੇ ਦੇਖਣ ਨੂੰ ਆਪਾਂ ਨੂੰ ਮਿਲੇ ਨੇਗੇ। ਗਰੋਥ ਤੁਸੀਂ ਬੂਟੇ ਦੀ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਵਾਧਾ ਇਹਦਾ ਹੋ ਰਿਹਾ ਹੈਗਾ। ਨੀਚੇ ਤੋਂ ਹਲਕੀ ਫੁਲਕੀ ਕਟਾਈ ਜਿਹੜੀ ਆਪਾਂ ਕਰ ਦਈਦੀ ਹੈਗੀ ਆ, ਜਿਵੇਂ ਤੁਸੀਂ ਦੇਖ ਸਕਦੇ ਹੋਗੇ ਕਰੀ ਹੋਈ ਆ ਆਪਾਂ। ਤੇ ਫਲ ਤੁਹਾਨੂੰ ਦਿਖਾ ਦਈਏ, ਜਿਵੇਂ ਆਹ ਫਲ ਇਹਨੇ ਹੁਣ ਚੱਕਿਆ ਹੋਇਆ ਹੈਗਾ, ਇੱਥੇ ਕਾਫੀ ਸਾਰਾ ਫਲ ਆਇਆ ਹੋਇਆ, ਅੱਗੇ ਵੀ ਤੁਸੀਂ ਦੇਖ ਸਕਦੇ ਹੋ ਇੰਨਾ। ਤੇ ਨਾਲ ਹੀ ਫਲਾਵਰਿੰਗ ਵੀ ਹਜੇ ਹੋ ਰਹੀ ਆ, ਹੋਰ ਫਲ ਜਿਹੜਾ ਬਣਨ ਦੀ ਉਮੀਦ ਹੈਗੀ ਹੈਗੀ। ਤੇ ਇਸ ਫਲ ਨੂੰ ਪਕਾਉਣ ਦੇ ਲਈ ਕਰਨਾ ਕੀ ਹੈਗਾ ਕਿ ਆਹ ਜਗ੍ਹਾ ਹੈਗੀ ਜਿਵੇਂ ਵੈਸੇ ਤਾਂ ਆਪਣੀ ਇੱਥੇ ਮਲਚ ਪਈ ਹੈਗੀ, ਤੇ ਨਾਲ ਹੀ ਇੱਥੇ ਆਪਾਂ ਖਾਦ ਪਾਵਾਂਗੇ ਇਸ ਬੂਟੇ ਨੂੰ ਚਾਲੀ ਕਿੱਲੋ ਰੂੜੀ ਦਾ ਵਧੀਆ ਗਲਿਆ ਸੜਿਆ ਖਾਦ ਪਾਵਾਂਗੇ। ਤੇ ਉਹ ਖਾਦ ਹੈ ਕਿੱਥੇ ਆ? ਉਹ ਖਾਦ ਦੀ ਢੇਰੀ ਆ ਸੀਗੀ ਤੇ ਇੱਥੇ ਹੀ ਗਾਲਿਆ ਹੋਇਆ ਆਪਾਂ ਖਾਦ। ਇਸੇ ਤਰ੍ਹਾਂ ਹੀ ਸਾਰੇ ਖੇਤ ਦੇ ਵਿੱਚ ਆਪਣੇ ਕੋਲੇ ਕੁਛ ਕੁ ਢੇਰੀਆਂ ਹੈਗੀਆਂ ਨੇਗੀਆਂ, ਨਾਲ ਦੀ ਨਾਲ ਇਹਨੂੰ ਚੱਕ ਕੇ ਜਿਹੜਾ ਜੜ੍ਹਾਂ ਦੇ ਵਿੱਚ ਪਾਇਆ ਜਾਊਗਾ। ਆਉਣ ਵਾਲੇ ਮਹੀਨੇ ਦੇ ਵਿੱਚ ਦਸੰਬਰ ਦੇ ਅੱਧ ਤੋਂ ਬਾਅਦ ਜਿਹੜਾ ਖਾਦ ਦੇਣ ਦਾ ਕੰਮ ਕੀਤਾ ਜਾਣਾ, ਤੇ ਉਹ ਵੀ ਤੁਹਾਡੇ ਨਾਲ ਸਮੇਂ ਤੋਂ ਸਮੇਂ ਜਿਹੜਾ ਸਾਂਝਾ ਕਰਦੇ ਰਵਾਂਗੇ।